ਸਤਿ ਸ਼੍ਰੀ ਅਕਾਲ ਜੀ। ਬਹੂ, ਕੀ ਬਣਾ ਰਹੀ ਆਂ? ਮੰਮੀ ਜੀ, ਮੈਂ ਪਨੀਰ ਦੇ ਪਕੌੜੇ ਬਣਾ ਰਹੀ ਹਾਂ। ਬਹੂ, ਤੂੰ ਕਿਹਨੂੰ ਪੁੱਛਿਆ ਹੈ ਪਨੀਰ ਦੇ ਪਕੌੜੇ ਬਣਾਉਣ ਤੋਂ ਪਹਿਲਾਂ? ਮੰਮੀ ਜੀ, ਮੇਰਾ ਦਿਲ ਕਰ ਰਿਹਾ ਸੀ ਤਾਂ ਬਣਾ ਲਏ। ਇੰਨਾ ਹੀ ਦਿਲ ਕਰਦਾ ਆ ਤਾਂ ਆਲੂ ਗੰਢੇ ਜਾਂ ਪਾਲਕ ਵਾਲੇ ਪਕੌੜੇ ਬਣਾ ਲੈਣੇ ਸੀ। ਫਾਲਤੂ ਖਰਚ ਕਰਨਾ ਤਾਂ ਕੋਈ ਤੇਰੇ ਕੋਲੋਂ ਸਿੱਖੇ। ਵੇਖਾਂ ਤਾਂ ਕਿਹੋ ਜਿਹੇ ਬਣੇ ਆ। ਵੈਸੇ ਪਨੀਰ ਕਿੰਨਾ ਲਿਆਈ ਸੀ? ਕਿੰਨੇ ਕੁ ਪੈਸੇ ਖਰਚ ਦਿੱਤੇ? ਮੰਮੀ ਜੀ, ਅੱਧਾ ਕਿਲੋ ਪਨੀਰ ਲਿਆਈ ਆਂ, ਤਿੰਨ ਸੌ ਰੁਪਏ ਖਰਚ ਹੋ ਗਏ ਆ। ਇਹੋ ਜਿਹੇ ਆਲੂ ਪਿਆਜ਼ ਪਾਲਕ ਦੇ ਪਕੌੜੇ ਬਣਾ ਲੈਂਦੀ ਤਾਂ ਇਹਨਾਂ ਪੈਸਿਆਂ ਦੀ ਸਬਜ਼ੀ ਲੈ ਲੈਂਦੇ ਤੇ ਇਹਨਾਂ ਪੈਸਿਆਂ ਨਾਲ ਸਬਜ਼ੀ ਬਣ ਜਾਣੀ ਸੀ, ਸਾਰਾ ਪਰਿਵਾਰ ਬਹਿ ਕੇ ਖਾ ਲੈਂਦਾ। ਜੇ ਕੁਝ ਕਹਿ ਦੇਵਾਂ ਤਾਂ ਇਹਨਾਂ ਬਹੂਆਂ ਦਾ ਮੂੰਹ ਬਣ ਜਾਂਦਾ ਆ। ਹੁਣ ਅੱਗੇ ਤੋਂ ਖਿਆਲ ਰੱਖੀਂ, ਕਦੀ ਵੀ ਇਹੋ ਜਿਹੇ ਪਕੌੜੇ ਬਣਾਉਣੇ ਹੋਣ ਨਾ ਤਾਂ ਪਹਿਲਾਂ ਮੈਨੂੰ ਪੁੱਛ ਲਈਂ। ਜ਼ਰੂਰੀ ਨਹੀਂ ਕਿ ਬੇਮਤਲਬ ਹੀ ਖਰਚ ਕਰਦੇ ਜਾਓ। ਠੀਕ ਆ ਮੰਮੀ ਜੀ, ਅੱਗੇ ਤੋਂ ਧਿਆਨ ਰੱਖੂੰਗੀ। ਸਾਰਿਆਂ ਨੇ ਖੂਬ ਮਜ਼ੇ ਲੈ ਲੈ ਕੇ ਪਕੌੜੇ ਖਾਧੇ। ਕਮਲ ਰਸੋਈ 'ਚ ਖੜੀ ਪਕੌੜੇ ਬਣਾਉਂਦੀ ਰਹੀ ਤੇ ਸਾਰੇ ਗਰਮ-ਗਰਮ ਖਾਂਦੇ ਰਹੇ। ਪਨੀਰ ਦੇ ਪਕੌੜੇ ਖਤਮ ਹੋ ਗਏ ਸੀ ਤਾਂ ਦਿਓਰ ਬੋਲਿਆ, ਭਾਬੀ ਹੁਣ ਥੋੜੇ ਪਿਆਜ਼ ਦੇ ਪਕੌੜੇ ਵੀ ਬਣਾ ਲੈ। ਤੇ ਉਹਦੀ ਨਨਾਣ ਬੋਲੀ, ਭਾਬੀ ਥੋੜੇ ਜਿਹੇ ਆਲੂ ਵੀ ਕੱਟ ਲਈਂ, ਆਲੂ ਦੇ ਨਾਲ ਪਿਆਜ਼ ਹੋਵੇ ਤਾਂ ਜ਼ਿਆਦਾ ਸਵਾਦ ਲੱਗਦੇ ਆ। ਹੁਣ ਕਮਲ ਆਲੂ ਪਿਆਜ਼ ਦੇ ਪਕੌੜੇ ਬਣਾਉਣ ਲੱਗੀ। ਸਾਰੇ ਪਕੌੜੇ ਖਾ ਕੇ ਚਾਹ ਪੀਣ ਲੱਗੇ ਤੇ ਕਮਲ ਚਾਹ ਪੀਣ ਆਈ ਤਾਂ ਪਲੇਟ ਵਿੱਚ ਦੋ ਜਾਂ ਤਿੰਨ ਪਕੌੜੇ ਹੀ ਬਚੇ ਸੀ, ਉਹ ਵੀ ਆਲੂ ਤੇ ਪਿਆਜ਼ ਦੇ। ਇੰਨੇ ਮਨ ਨਾਲ ਬਣਾਏ ਸੀ ਪਨੀਰ ਦੇ ਪਕੌੜੇ, ਪਰ ਖਾਣ ਨੂੰ ਨਹੀਂ ਮਿਲੇ। ਉੱਥੇ ਹੀ ਆਲੂ ਪਿਆਜ਼ ਦੇ ਪਕੌੜੇ ਜਿਹੜੇ ਸੱਸ ਨੇ ਕਹੇ ਸੀ, ਉਹ ਕਿਸੇ ਨੇ ਵੀ ਨਾ ਖਾਧੇ। ਹੁਣ ਸੋਚ ਲਿਆ ਸੀ ਉਹਨੇ ਕਿ ਇਹ ਤੋਂ ਬਾਅਦ ਮੈਂ ਆਪਣੇ ਮਨ ਨਾਲ ਕਦੀ ਕੁਝ ਨਹੀਂ ਬਣਾਉਂਗੀ। ਕੁਝ ਦਿਨ ਬੀਤੇ, ਕਮਲ ਆਪਣੇ ਪਤੀ ਦੇ ਨਾਲ ਸ਼ਾਪਿੰਗ ਕਰਨ ਗਈ ਤਾਂ ਜਦੋਂ ਵਾਪਸ ਆਈ ਤਾਂ ਸ਼ਾਮ ਦੇ ਚਾਰ ਵੱਜ ਗਏ ਸੀ। ਸੋਚਿਆ ਘਰ ਜਾਊਂਗੀ ਤਾਂ ਚਾਹ ਦਾ ਸਮਾਂ ਹੋ ਜਾਣਾ ਆ, ਤਾਂ ਰਸਤੇ ਵਿੱਚ ਉਹਨੇ ਸਮੋਸੇ ਲੈ ਲਏ। ਜਦੋਂ ਘਰ ਵਾਪਸ ਆਈ ਤਾਂ ਚਾਹ ਬਣਾਈ ਤੇ ਸਾਰਿਆਂ ਦੇ ਸਾਹਮਣੇ ਸਮੋਸੇ ਰੱਖ ਦਿੱਤੇ। ਤਾਂ ਸਹੁਰਾ ਬੋਲਿਆ, ਸਮੋਸੇ ਕੌਣ ਲਿਆਇਆ ਆ? ਤਾਂ ਕਮਲ ਬੋਲੀ, ਮੈਂ ਇਹਨਾਂ ਦੇ ਨਾਲ ਬਾਜ਼ਾਰ ਗਈ ਸਾਂ ਤਾਂ ਆਉਂਦੇ ਹੋਏ ਸਮੋਸੇ ਲੈ ਆਈ ਆਂ। ਤਾਂ ਉਹਦੇ ਸਹੁਰੇ ਨੇ ਪੁੱਛਿਆ, ਇਹ ਸਮੋਸੇ ਕਿੰਨੇ ਦੇ ਆਏ ਆ? ਤਾਂ ਉਹਨੇ ਕਿਹਾ ਕਿ ਇਹ ਸੱਠ ਰੁਪਇਆਂ ਦੇ ਆਏ ਆ। ਤਾਂ ਉਹਦੇ ਸਹੁਰੇ ਨੇ ਕਿਹਾ, ਇਹ ਤੋਂ ਚੰਗਾ ਤਾਂ ਹੋਰ ਕੁਝ ਲੈ ਆਉਂਦੀ, ਘੱਟ ਪੈਸਿਆਂ 'ਚ ਆ ਜਾਂਦਾ। ਬਸ ਫਿਰ ਸੱਸ ਮਾਂ ਬੋਲੀ, ਬਹੂ ਨੂੰ ਤਾਂ ਬਸ ਫਜ਼ੂਲ ਖਰਚ ਕਰਨ ਦੀ ਆਦਤ ਪੈ ਗਈ ਆ, ਹੁਣ ਕੀ ਕਰੀਏ?
ਕੁਝ ਕਹਿ ਵੀ ਨਹੀਂ ਸਕਦੇ, ਪਰ ਖਾਣ ਦੇ ਟਾਈਮ ਸਾਰਿਆਂ ਨੇ ਦੋ ਦੋ ਸਮੋਸੇ ਆਰਾਮ ਨਾਲ ਖਾ ਲਏ ਤੇ ਕਮਲ ਦਾ ਪਤੀ ਵੀ ਇਹ ਸਾਰਾ ਕੁਝ ਸੁਣ ਕੇ ਚੁੱਪ ਰਿਹਾ। ਉਸ ਤੋਂ ਬਾਅਦ ਤੋਂ ਕਮਲ ਨੇ ਖਾਣ ਲਈ ਕਦੀ ਕੋਈ ਵੀ ਚੀਜ਼ ਬਾਜ਼ਾਰੋਂ ਲਿਆਉਣੀ ਬੰਦ ਹੀ ਕਰ ਦਿੱਤੀ। ਕੁਝ ਦਿਨਾਂ ਬਾਅਦ ਰਾਤ ਦੇ ਖਾਣੇ ਦੇ ਟਾਈਮ ਪੂਰਾ ਪਰਿਵਾਰ ਖਾਣਾ ਖਾਣ ਬੈਠਾ ਤੇ ਖਾਣੇ ਦੀ ਬੜੀ ਵਧੀਆ ਖੁਸ਼ਬੂ ਆ ਰਹੀ ਸੀ। ਤਾਂ ਕਮਲ ਦੇ ਦਿਓਰ ਨੇ ਪੁੱਛਿਆ, ਅੱਜ ਕੀ ਬਣਾਇਆ ਆ ਭਾਬੀ? ਮਟਰ ਮਸ਼ਰੂਮ ਤੇ ਕਾਲੀ ਦਾਲ। ਤਾਂ ਦਰਾਣੀ ਬੋਲੀ, ਦੀਦੀ ਲੱਗਦਾ ਆ ਕਿ ਮਸ਼ਰੂਮ ਹੁਣੇ ਮਾਰਕੀਟ 'ਚ ਆਏ ਆ, ਕਿੰਨੇ ਪੈਕਟ ਲਿਆਏ ਸੀ? ਤਿੰਨ ਪੈਕਟ। ਇੱਕ ਪੈਕਟ ਕਿੰਨੇ ਦਾ ਆਇਆ ਆ? ਪੰਜਾਹਾਂ ਰੁਪਈਆਂ ਦਾ ਤਾਂ ਆਇਆ ਹੀ ਹੋਣਾ ਆ। ਇੱਕ ਹੀ ਪੈਕਟ ਲੈ ਆਉਣਾ ਸੀ, ਤਿੰਨ ਪੈਕਟ ਲਿਆਉਣ ਦੀ ਕੀ ਲੋੜ ਸੀ? ਕਹਿੰਦੇ ਹੋਏ ਡੂੰਘੇ ਵਿੱਚੋਂ ਮਸ਼ਰੂਮ ਕੱਢ ਕੇ ਆਪਣੀ ਪਲੇਟ ਵਿੱਚ ਪਾਉਣ ਲੱਗੀ ਤਾਂ ਕਮਲ ਦਾ ਦਿਓਰ ਬੋਲਿਆ, ਭਾਬੀ ਵੈਸੇ ਆਲੂ ਮਟਰ ਦੀ ਸਬਜ਼ੀ ਬਣਾ ਲੈਣੀ ਸੀ, ਉਹ ਜ਼ਿਆਦਾ ਸਵਾਦ ਬਣਦੀ ਆ। ਫਿਰ ਉਹ ਵੀ ਮਟਰ ਡੂੰਘੇ ਵਿੱਚ ਹੀ ਛੱਡ ਕੇ ਮਸ਼ਰੂਮ ਪਾਉਣ ਲੱਗਾ। ਤਾਂ ਕਮਲ ਦੀ ਨਨਾਣ ਨੇ ਕਿਹਾ, ਘਰ ਬੈਠੇ ਬੈਠੇ ਖਰਚ ਕਰਨਾ ਸੌਖਾ ਹੁੰਦਾ ਆ ਭਾਬੀ, ਪਤਾ ਤਾਂ ਕਮਾਉਣ ਵਾਲਿਆਂ ਨੂੰ ਲੱਗਦਾ ਆ ਜਿਹੜੇ ਸਾਰਾ ਦਿਨ ਮਿਹਨਤ ਕਰਦੇ ਆ। ਇਹ ਸੁਣ ਕੇ ਕਮਲ ਦੇ ਪਤੀ ਨੂੰ ਗੁੱਸਾ ਆ ਗਿਆ ਤੇ ਉਹਨੇ ਕੁਝ ਕਹਿਣ ਲਈ ਹਜੇ ਆਪਣਾ ਮੂੰਹ ਹੀ ਖੋਲ੍ਹਿਆ ਸੀ ਕਿ ਮਾਂ ਨੇ ਉਹਨੂੰ ਘੂਰ ਕੇ ਵੇਖਿਆ ਤੇ ਖਾਣਾ ਖਾਣ ਦਾ ਇਸ਼ਾਰਾ ਕੀਤਾ ਤਾਂ ਉਹ ਚੁੱਪ ਹੋ ਗਿਆ ਤੇ ਖਾਣਾ ਖਾਣ ਲੱਗਾ। ਅਕਸਰ ਹੀ ਘਰ 'ਚ ਇਹੋ ਹੁੰਦਾ ਸੀ ਕਿ ਕਮਲ ਕੋਈ ਵੀ ਚੀਜ਼ ਬਣਾਉਂਦੀ ਤਾਂ ਉਹਨੂੰ ਇਵੇਂ ਹੀ ਗੱਲਾਂ ਸੁਣਾਈਆਂ ਜਾਂਦੀਆਂ ਸੀ ਕਿ ਉਹਨੇ ਜ਼ਿਆਦਾ ਪੈਸੇ ਖਰਚ ਕਰ ਦਿੱਤੇ ਆ। ਉਹ ਕਈ ਵਾਰ ਤਾਂ ਖਾਣਾ ਛੱਡ ਕੇ ਹੀ ਉੱਠ ਜਾਂਦੀ ਤੇ ਜਦੋਂ ਉਹ ਆਪਣੇ ਪਤੀ ਨੂੰ ਇਸ ਬਾਰੇ ਕੋਈ ਗੱਲ ਕਹਿੰਦੀ ਤਾਂ ਉਹ ਵੀ ਪਰੇਸ਼ਾਨ ਹੋ ਜਾਂਦਾ। ਫਿਰ ਉਹ ਵੀ ਕਮਲ ਨੂੰ ਹੀ ਸਮਝਾਉਂਦਾ ਕਿ ਘਰ ਦੀ ਕਿਸੇ ਵੀ ਗੱਲ ਨੂੰ ਲੈ ਕੇ ਮੈਂ ਕਲੇਸ਼ ਨਹੀਂ ਕਰਨਾ ਚਾਹੁੰਦਾ। ਇੱਕ ਵਾਰ ਕਮਲ ਨੇ ਆਪਣੇ ਲਈ ਆਨਲਾਈਨ ਇੱਕ ਬ੍ਰਾਂਡਡ ਲਿਪਸਟਿਕ ਮੰਗਵਾ ਲਈ ਸੀ ਤੇ ਡਿਲੀਵਰੀ ਲੈਂਦੇ ਹੋਏ ਉੱਥੇ ਉਹਦੀ ਨਨਾਣ ਆ ਗਈ ਤੇ ਉਹਨੇ ਪੁੱਛਿਆ, ਭਾਬੀ ਇਹ ਲਿਪਸਟਿਕ ਕਿੰਨੇ ਮੰਗਵਾਈ ਆ ਤੇ ਕਿਹਦੇ ਲਈ ਮੰਗਵਾਈ ਆ? ਆਪਣੇ ਲਈ, ਮੇਰਾ ਪਸੰਦੀਦਾ ਰੰਗ ਆ, ਖਤਮ ਹੋ ਗਿਆ ਸੀ ਤਾਂ ਮੰਗਵਾ ਲਿਆ। ਭਾਬੀ, ਮਾਂ ਸਹੀ ਕਹਿੰਦੀ ਆ ਕਿ ਤੁਹਾਨੂੰ ਪੈਸਿਆਂ ਦੀ ਬਿਲਕੁਲ ਕਦਰ ਨਹੀਂ ਆ।
ਇਸੇ ਰੰਗ ਦੀ ਲਿਪਸਟਿਕ ਬਾਜ਼ਾਰੋਂ ਅੱਧੇ ਮੁੱਲ ਤੇ ਮਿਲ ਜਾਂਦੀ ਆ। ਤਾਂ ਉੱਤੋਂ ਕਮਲ ਦੀ ਸੱਸ ਵੀ ਆ ਗਈ ਤੇ ਰਹੀ ਸਹੀ ਕਸਰ ਉਹਨੇ ਪੂਰੀ ਕਰ ਦਿੱਤੀ। ਬਹੂ, ਆਪਣਾ ਡਰੈਸਿੰਗ ਟੇਬਲ ਤਾਂ ਵੇਖ ਜਾ ਕੇ, ਮੇਕਅਪ ਦੇ ਸਮਾਨ ਨਾਲ ਭਰਿਆ ਪਿਆ ਆ, ਕੋਈ ਪੁੱਛਣ ਵਾਲਾ ਤਾਂ ਹੈ ਨਹੀਂ, ਬਸ ਫੋਨ ਖੋਲ੍ਹਿਆ ਤੇ ਆਨਲਾਈਨ ਆਰਡਰ ਕਰ ਦਿੱਤਾ, ਪੈਸੇ ਤਾਂ ਦਰਖਤਾਂ ਤੇ ਲੱਗਦੇ ਆ ਨਾ। ਕਹਿ ਕੇ ਦੋਵੇਂ ਮਾਂ ਧੀ ਉੱਥੋਂ ਚਲੀਆਂ ਗਈਆਂ ਤੇ ਕਮਲ ਲਿਪਸਟਿਕ ਹੱਥ 'ਚ ਫੜੇ ਉੱਥੇ ਹੀ ਖੜੀ ਰਹਿ ਗਈ। ਦਿਲ ਤਾਂ ਕੀਤਾ ਕਿ ਲਿਪਸਟਿਕ ਚੁੱਕ ਕੇ ਕੰਧ ਨਾਲ ਮਾਰੇ, ਪਰ ਕੀ ਕਰੇ, ਪਤੀ ਦੀ ਕਮਾਈ ਦੇ ਪੈਸੇ ਖਰਚ ਕੀਤੇ ਸੀ ਤੇ ਸੁਹਾਗ ਦੀ ਚੀਜ਼ ਸੀ। ਅੱਖਾਂ ਵਿੱਚ ਅੱਥਰੂ ਆ ਗਏ ਤੇ ਉਹ ਆਪਣੇ ਕਮਰੇ 'ਚ ਚਲੀ ਗਈ। ਬਾਹਰੋਂ ਆਵਾਜ਼ ਆਈ, ਬਹੂ ਬਾਹਰ ਆ ਤੇ ਦੋ ਕੱਪ ਚਾਹ ਬਣਾ ਕੇ ਦੇ, ਕੁੜੀ ਨੇ ਪਾਰਲਰ ਜਾਣਾ ਆ ਤਾਂ ਉਹਨੂੰ ਉੱਥੇ ਟਾਈਮ ਲੱਗ ਜਾਊਗਾ। ਕਮਲ ਨੇ ਦੋ ਕੱਪ ਚਾਹ ਬਣਾ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤੀ ਤੇ ਫਿਰ ਆਪਣੇ ਕਮਰੇ 'ਚ ਜਾਣ ਲੱਗੀ ਤਾਂ ਸੱਸ ਨੇ ਪੁੱਛਿਆ, ਤੂੰ ਨਹੀਂ ਪੀਏਂਗੀ ਚਾਹ? ਨਹੀਂ, ਹਜੇ ਨਹੀਂ, ਮੈਂ ਸਾਰਿਆਂ ਦੇ ਨਾਲ ਪੀ ਲੂੰਗੀ। ਤੇ ਫਿਰ ਆਪਣੇ ਕਮਰੇ 'ਚ ਚਲੀ ਗਈ। ਉਸ ਦਿਨ ਤੋਂ ਬਾਅਦ ਕਮਲ ਚੁੱਪ-ਚੁੱਪ ਰਹਿਣ ਲੱਗੀ। ਇੱਕ ਦਿਨ ਉਹਦੀ ਨਨਾਣ ਆਫਿਸ ਤੋਂ ਆਉਂਦੇ ਹੋਏ ਸਪਰਿੰਗ ਰੋਲ ਲੈ ਕੇ ਆਈ। ਕਮਲ ਨੂੰ ਦਿੰਦੇ ਹੋਏ ਬੋਲੀ, ਭਾਬੀ ਇਹ ਗਰਮ ਕਰ ਦੇ, ਫਿਰ ਚਾਹ ਬਣਾ ਦਈਂ। ਤਾਂ ਕਮਲ ਚੁੱਪਚਾਪ ਗਰਮ ਕਰਕੇ ਚਾਹ ਦੇ ਨਾਲ ਲੈ ਆਈ ਤੇ ਚਾਹ ਪੀ ਕੇ ਉੱਠ ਗਈ। ਸੱਸ ਦੇ ਕਹਿਣ 'ਤੇ ਉਹਨੇ ਇੱਕ ਰੋਲ ਲੈ ਲਿਆ ਤੇ ਰਸੋਈ ਵਿੱਚ ਜਾ ਕੇ ਖਾਣੇ ਦੀ ਤਿਆਰੀ ਕਰਨ ਲੱਗੀ। ਐਵੇਂ ਹੀ ਸਮਾਂ ਬੀਤਣ ਲੱਗਾ ਸੀ ਕਿ ਕਮਲ ਆਪਣੇ ਘਰ ਦੇ ਸਾਰੇ ਕੰਮ ਕਰਦੀ, ਜੋ ਕੋਈ ਕਹਿੰਦਾ ਬਣਾ ਕੇ ਰੱਖ ਦਿੰਦੀ। ਇੱਕ ਦੋ ਮਹੀਨਿਆਂ ਵਿੱਚ ਇੱਕ ਵਾਰ ਪਾਰਲਰ ਜਾਂਦੀ ਸੀ, ਉਹ ਵੀ ਛੱਡ ਦਿੱਤਾ ਤੇ ਘਰੋਂ ਬਾਹਰ ਜਾਣਾ ਤਾਂ ਬਿਲਕੁਲ ਹੀ ਬੰਦ ਕਰ ਦਿੱਤਾ। ਜਦੋਂ ਉਹਨੇ ਕੋਈ ਖਰਚ ਹੀ ਨਹੀਂ ਕਰਨਾ ਤਾਂ ਫਿਰ ਘਰ ਹੀ ਠੀਕ ਆ, ਫਿਰ ਸਾਰਿਆਂ ਨੂੰ ਖਰਚੇ ਦਾ ਹਿਸਾਬ ਦੇਣਾ ਪਊਗਾ। ਕੁਝ ਸਮੇਂ ਬਾਅਦ ਇੱਕ ਦਿਨ ਸਾਰੇ ਤਿਉਹਾਰ ਵਾਲੇ ਦਿਨ ਘਰ ਹੀ ਸੀ ਤੇ ਦਰਾਣੀ ਨੇ ਕਿਹਾ, ਭੁੱਖ ਲੱਗੀ ਆ। ਤਾਂ ਸੱਸ ਨੇ ਕਿਹਾ ਕਮਲ ਨੂੰ ਖਿਚੜੀ ਬਣਾਉਣ ਲਈ। ਤਾਂ ਕਮਲ ਦੀ ਨਨਾਣ ਨੇ ਚੁੱਪਚਾਪ ਆਪਣੇ ਲਈ ਪੀਜ਼ਾ ਆਰਡਰ ਕਰ ਦਿੱਤਾ। ਖਿਚੜੀ ਬਣ ਗਈ ਸੀ। ਕਮਲ ਖਿਚੜੀ ਫੜਾ ਹੀ ਰਹੀ ਸੀ ਤਾਂ ਉਦੋਂ ਹੀ ਦਰਵਾਜ਼ਾ ਖੜਕਿਆ। ਕਮਲ ਦਰਵਾਜ਼ਾ ਖੋਲ੍ਹਣ ਗਈ ਤੇ ਵਾਪਸ ਆ ਕੇ ਉਹਨੇ ਆਪਣੀ ਨਨਾਣ ਨੂੰ ਭੇਜਿਆ ਤੇ ਨਨਾਣ ਜਾ ਕੇ ਪੀਜ਼ੇ ਵਾਲਾ ਡੱਬਾ ਲੈ ਆਈ। ਉਹਨੂੰ ਵੇਖਦੇ ਹੀ ਮਾਂ ਭੜਕ ਉੱਠੀ ਤੇ ਕਮਲ ਵੱਲ ਵੇਖ ਕੇ ਬੋਲੀ, ਪੀਜ਼ਾ ਤੂੰ ਮੰਗਵਾਇਆ ਆ ਨਾ? ਪਤਾ ਆ ਮੈਨੂੰ, ਤੇਰੇ ਗਲੋਂ ਖਿਚੜੀ ਨਹੀਂ ਲੰਘਦੀ। ਜਦੋਂ ਸਾਰੇ ਖਾ ਰਹੇ ਆ ਤਾਂ ਇਹ ਪੀਜ਼ਾ ਮੰਗਵਾਉਣ ਦੀ ਕੀ ਲੋੜ ਸੀ?" ਕਮਲ ਕੁਝ ਨਾ ਬੋਲੀ ਤੇ ਆਪਣੇ ਖਿਆਲਾਂ ਵਿੱਚ ਗਵਾਚ ਗਈ ਕਿ ਵਿਆਹ ਤੋਂ ਪਹਿਲਾਂ ਉਹ ਸਾਰਾ ਕੁਝ ਮਰਜ਼ੀ ਨਾਲ ਕਰਦੀ ਸੀ, ਜੋ ਦਿਲ ਕਰਦਾ ਮੰਗਵਾ ਕੇ ਖਾਂਦੀ ਸੀ, ਜੋ ਮਨ ਕਰਦਾ ਪਾਉਂਦੀ ਸੀ, ਕਿੰਨਾ ਵੀ ਖਰਚ ਕਰ ਲੈਂਦੀ ਸੀ, ਕੋਈ ਨਹੀਂ ਪੁੱਛਦਾ ਸੀ। ਬਸ ਕਦੀ ਪਾਪਾ ਨੂੰ ਆਰਡਰ ਕਰ ਦਿੰਦੀ ਸੀ ਤੇ ਕਦੀ ਭਰਾ ਨੂੰ ਆਰਡਰ ਕਰ ਦਿੰਦੀ ਸੀ ਤੇ ਮਾਂ ਦੇ ਅੱਗੇ ਤਾਂ ਜਿੱਦ ਹੀ ਕਰਦੀ ਸੀ, ਜੋ ਚਾਹੁੰਦੀ ਸੀ ਉਹ ਮਿਲ ਜਾਂਦਾ ਸੀ। ਉਹ ਆਪਣੇ ਖਿਆਲਾਂ ਵਿੱਚ ਗਵਾਚੀ ਹੋਈ ਸੀ ਤੇ ਸੱਸ ਬਸ ਬੋਲੀ ਜਾ ਰਹੀ ਸੀ। ਜਦੋਂ ਸਾਰਿਆਂ ਨੇ ਖਿਚੜੀ ਖਾ ਲਈ ਤਾਂ ਕਮਲ ਦੀ ਖਿਚੜੀ ਠੰਡੀ ਹੋ ਗਈ। ਮਾਂ ਨੂੰ ਬੁੜਬੁੜਾਉਂਦਾ ਹੋਇਆ ਵੇਖ ਕੇ ਕਮਲ ਦੀ ਨਨਾਣ ਨੇ ਇੱਕਦਮ ਜ਼ੋਰ ਨਾਲ ਕਿਹਾ, "ਮਾਂ, ਇਹ ਪੀਜ਼ਾ ਮੈਂ ਮੰਗਵਾਇਆ ਆ।" ਕੁੜੀ ਦੀ ਉੱਚੀ ਆਵਾਜ਼ ਸੁਣ ਕੇ ਕਮਲ ਵੀ ਆਪਣੀਆਂ ਸੋਚਾਂ ਵਿੱਚੋਂ ਬਾਹਰ ਆ ਗਈ ਤਾਂ ਉਹਦੀ ਨਨਾਣ ਬੋਲੀ, "ਮਾਂ, ਤੂੰ ਕਿਉਂ ਪਰੇਸ਼ਾਨ ਹੋ ਰਹੀ ਆ? ਪੀਜ਼ਾ ਤਾਂ ਮੈਂ ਮੰਗਵਾਇਆ ਸੀ।" "ਅੱਛਾ, ਤਾਂ ਫਿਰ ਠੀਕ ਆ, ਮੈਨੂੰ ਲੱਗਾ ਕਿ ਖਿਚੜੀ ਬਣੀ ਆ ਤਾਂ ਪੀਜ਼ਾ ਕਮਲ ਨੇ ਮੰਗਵਾਇਆ ਹੋਣਾ ਆ, ਕਿਉਂਕਿ ਮੈਨੂੰ ਪਤਾ ਆ ਕਿ ਉਹ ਖਿਚੜੀ ਖੁਸ਼ ਹੋ ਕੇ ਨਹੀਂ ਖਾਂਦੀ।" ਤਾਂ ਕਮਲ ਦਾ ਪਤੀ ਬੋਲਿਆ, "ਕਮਲ, ਮੈਂ ਬ- ਬੜੇ ਦਿਨਾਂ ਤੋਂ ਵੇਖ ਰਿਹਾ ਆ ਕਿ ਤੂੰ ਕੋਈ ਫਰਮਾਇਸ਼ ਹੀ ਨਹੀਂ ਕਰਦੀ। ਅੱਜ ਕੱਲ੍ਹ ਨਾ ਕੁਝ ਚਟਪਟਾ ਖਾਣ ਨੂੰ ਕਹਿੰਦੀ ਆ ਤੇ ਨਾ ਕਦੀ ਪਾਰਲਰ ਹੀ ਗਈ ਆ, ਨਵੇਂ ਕੱਪੜੇ ਵੀ ਨਹੀਂ ਮੰਗੇ ਤੇ ਨਾ ਹੀ ਤੂੰ ਮੈਨੂੰ ਬਾਜ਼ਾਰ ਜਾਣ ਨੂੰ ਕਿਹਾ ਆ, ਸ਼ਾਪਿੰਗ ਕਰਨ ਨੂੰ ਵੀ ਨਹੀਂ ਕਹਿੰਦੀ। ਹੁਣ ਕੀ ਗੱਲ ਆ, ਬਿਲਕੁਲ ਚੁੱਪ-ਚੁੱਪ ਰਹਿੰਦੀ ਆ ਤੂੰ? ਮੈਨੂੰ ਪਤਾ ਆ ਵਿਆਹ ਤੋਂ ਪਹਿਲਾਂ ਤੇਰੇ ਬੜੇ ਸ਼ੌਂਕ ਸੀ, ਮਾਡਰਨ ਕੱਪੜੇ ਪਾਉਣਾ, ਬਾਹਰ ਖਾਣਾ, ਘੁੰਮਣਾ ਫਿਰਨਾ, ਸਜਣਾ ਸਵਰਨਾ। ਹੁਣ ਕੀ ਹੋ ਗਿਆ ਤੈਨੂੰ? ਕਿਹਦੇ ਦਮ ਤੇ ਇਹ ਸਭ ਕਰਾਂ? ਵਿਆਹ ਤੋਂ ਪਹਿਲਾਂ ਤਾਂ ਪਾਪਾ ਦੀ ਜੇਬ 'ਚ ਹੱਥ ਪਾਉਂਦੀ ਸੀ, ਕੁਝ ਵੀ ਮੰਗਦੀ ਸੀ, ਸਭ ਕੁਝ ਆਪਣੀ ਮਰਜ਼ੀ ਨਾਲ ਕਰਦੀ ਸੀ, ਕਿਉਂਕਿ ਪਾਪਾ ਨੇ ਜੇ ਇੱਕ ਵਾਰ ਪੈਸੇ ਕੱਢ ਕੇ ਦੇ ਦਿੱਤੇ ਤਾਂ ਉਹਨਾਂ ਨੇ ਕਦੀ ਹਿਸਾਬ ਨਹੀਂ ਸੀ ਮੰਗਿਆ ਕਿ ਮੈਂ ਉਹਨਾਂ ਪੈਸਿਆਂ ਦਾ ਕੀ ਕੀਤਾ ਆ। ਕਦੀ ਕਿਸੇ ਨੂੰ ਹਿਸਾਬ ਨਹੀਂ ਦੇਣਾ ਪਿਆ ਸੀ। ਉਦੋਂ ਮੈਂ ਇੱਕ ਧੀ ਸੀ ਨਾ, ਕੁਝ ਵੀ ਕਰਦੀ ਸੀ, ਸਭ ਖੁਸ਼ ਹੀ ਹੁੰਦੇ ਸੀ। ਜਿਵੇਂ ਕਿ ਆਪਣੀ ਕੁੜੀ ਨੂੰ ਹੀ ਵੇਖੋ, ਝੱਟ ਪੀਜ਼ਾ ਮੰਗਵਾ ਲਿਆ ਇਹਨੇ ਤਾਂ ਸਾਰੇ ਖੁਸ਼ ਆ, ਕਿਸੇ ਨੇ ਕੁਝ ਨਹੀਂ ਪੁੱਛਿਆ ਕਿ ਇਹ ਪੀਜ਼ਾ ਕਿੰਨੇ ਦਾ ਆਇਆ ਆ, ਕਿੰਨੇ ਪੈਸਿਆਂ ਦਾ ਆਇਆ ਆ। ਪਰ ਜੇ ਮੈਂ ਕੋਈ ਖਰਚ ਕਰ ਲਵਾਂ ਤਾਂ ਪੂਰੇ ਪਰਿਵਾਰ ਨੂੰ ਹਿਸਾਬ ਦੇਣਾ ਪੈਂਦਾ ਆ। ਇਸ ਲਈ ਮੈਂ ਆਪਣਾ ਮਨ ਹੀ ਮਾਰ ਲਿਆ ਆ। ਇਹ ਕੀ ਕਹਿ ਰਹੀ ਆ ਤੂੰ?
ਕਮਲ, ਮੈਂ ਹਾਂ ਨਾ, ਮੈਂ ਸਾਰੇ ਖਰਚੇ ਚੁੱਕਦਾ ਆ ਤੇਰੇ। ਹਾਂ, ਖਰਚੇ ਤਾਂ ਤੁਸੀਂ ਹੀ ਚੁੱਕਦੇ ਹੋ, ਪਰ ਹਿਸਾਬ ਸਾਰੇ ਪਰਿਵਾਰ ਨੂੰ ਦੇਣਾ ਪੈਂਦਾ ਆ ਤੇ ਕਦੀ ਤਾਂ ਕਮਾਈ ਨਾ ਕਰਨ ਦਾ ਤਾਨਾ ਵੀ ਸੁਣਨਾ ਪੈਂਦਾ ਆ, ਚਾਹੇ ਉਹ ਦਿਓਰ ਦਰਾਣੀ ਹੋਣ ਜਾਂ ਨਨਾਣ ਹੋਵੇ। ਛੋਟੇ ਵੱਡੇ ਸਾਰਿਆਂ ਨੂੰ ਹਿਸਾਬ ਦੇਣਾ ਪੈਂਦਾ ਆ ਕਿ ਕਿਹੜੀ ਚੀਜ਼ ਕਿੰਨੇ ਦੀ ਆਈ ਆ, ਕਿੰਨੇ ਦਾ ਸੂਟ ਪਾਇਆ ਆ, ਕਿੰਨੇ ਦਾ ਖਾਧਾ ਆ। ਤਾਂ ਕੁਝ ਖਾਣ ਨੂੰ ਦਿਲ ਹੀ ਨਹੀਂ ਕਰਦਾ, ਬਸ ਦਾਲ ਰੋਟੀ ਖਾਓ ਤੇ ਰੱਬ ਦਾ ਨਾਂ ਲਓ। ਅੱਜ ਤੋਂ ਬਾਅਦ ਤੈਨੂੰ ਕਿਸੇ ਨੂੰ ਕੋਈ ਹਿਸਾਬ ਦੇਣ ਦੀ ਲੋੜ ਨਹੀਂ। ਜਿਵੇਂ ਇਸ ਘਰ 'ਚ ਛੋਟੀ ਬਹੂ ਤੇ ਕੁੜੀ ਆਪਣੀ ਮਰਜ਼ੀ ਕਰਦੀਆਂ ਆ ਨਾ, ਤੂੰ ਵੀ ਆਪਣੀ ਮਰਜ਼ੀ ਕਰਨ ਦਾ ਪੂਰਾ ਹੱਕ ਰੱਖਦੀ ਆ। ਜੋ ਕੁਝ ਵੀ ਚਾਹੀਦਾ ਆ ਨਾ ਤੈਨੂੰ, ਤੂੰ ਮੈਨੂੰ ਕਿਹਾ ਕਰ। ਤੇਰਾ ਪਤੀ ਵਧੀਆ ਕਮਾਉਂਦਾ ਆ ਤਾਂ ਤੈਨੂੰ ਕਮਾਉਣ ਦੀ ਕੀ ਲੋੜ ਆ? ਇਹ ਸੁਣ ਕੇ ਪੂਰੇ ਪਰਿਵਾਰ ਵਿੱਚ ਸੰਨਾਟਾ ਛਾ ਗਿਆ। ਕਮਲ, ਤੂੰ ਇਸ ਘਰ 'ਚ ਕਿਸੇ ਹੋਰ ਦੀ ਨਹੀਂ, ਸਿਰਫ ਮੇਰੀ ਜ਼ਿੰਮੇਵਾਰੀ ਆ। ਇਹ ਕਹਿੰਦੇ ਹੋਏ ਕਮਲ ਦੇ ਪਤੀ ਨੇ ਸਾਰਿਆਂ ਦੇ ਮੂੰਹ ਵੱਲ ਵੇਖਿਆ ਤੇ ਸਾਰਿਆਂ ਦੀਆਂ ਨਜ਼ਰਾਂ ਨੀਵੀਆਂ ਹੋ ਗਈਆਂ, ਕਿਉਂਕਿ ਅੱਜ ਇੱਕ ਪੁੱਤ ਜਾਂ ਭਰਾ ਨਹੀਂ, ਇੱਕ ਪਤੀ ਆਪਣੀ ਪਤਨੀ ਦੀ ਤਰਫਦਾਰੀ ਕਰ ਰਿਹਾ ਸੀ, ਤਾਂ ਕਰਕੇ ਸਾਰੇ ਚੁੱਪ ਹੋ ਗਏ ਸੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।